ਬੜੀ
ਮਾਨ ਸਾਹਿਬ, ਕਿਵੇਂ ਦਾ ਉਤਸ਼ਾਹ ਦੇਖ ਰਹੇ ਹੋ?
ਬਹੁਤ ਵਧੀਆ, ਚੜ੍ਹਦੀ ਕਲਾ ਹੈ।
ਹਾਂਜੀ
ਮੋਦੀ ਨੇ ਇੱਕ ਮੂਸੇਵਾਲੇ ਨੂੰ ਮਰਵਾਤਾ ਹੈ।
ਹਾਂਜੀ।
ਇੱਕ ਪਾਸੇ ਮੂਸੇ ਵਾਲੇ ਨੂੰ ਮਰਵਾਉਣ ਵਾਲਾ ਬਲਤੇਜ ਪੰਨੂ ਸਾਨੂੰ ਤੇ ਪਰਖਦਾ ਫਿਰਦਾ ਸਾਡੇ ਲੋਕਾਂ ਕੋਲੇ ਆਉਂਦਾ, ਤੇ ਦੂਜੇ ਪਾਸੇ ਸਰਦਾਰ ਮਾਨ ਸਾਹਿਬ ਨੇ ਪਾਰਲੀਮੈਂਟ ਦੇ ਵਿੱਚ ਮੂਸੇਵਾਲਾ ਸਾਹਿਬ ਦੇ ਇਨਸਾਫ ਦੀ ਗੱਲ ਕੀਤੀ ਹੈ, ਤੇ ਦੂਜੇ ਪਾਸੇ ਖਹਿਰੇ ਉਹਨਾਂ ਦੀ ਕਾਂਗਰਸ ਦੇ ਕਿਸੇ ਬੰਦੇ ਨੇ ਮੂਸੇਵਾਲੇ ਦੀ ਆਵਾਜ਼ ਨਹੀਂ ਚੁੱਕੀ ਬਾਈ। ਮਾਝੇ ਤੋਂ ਭਾਊ ਨੇ ਨੇਰੀ ਢਾਤੀ ਭਾਈ ਅੰਮ੍ਰਿਤਪਾਲ ਸਿੰਘ ਨੇ।
ਜੋ ਵੀ ਕੋਈ ਅੱਜ ਤੱਕ ਕਿਸੇ ਐਮਪੀ ਨੇ ਕੰਮ ਨਹੀਂ ਕੀਤਾ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਡੇਢ ਸਾਲ ਦੇ ਵਿੱਚ ਕਰਕੇ ਦਿਖਾਤਾ।
ਪੰਜਾਹ ਹਜ਼ਾਰ ਵੋਟ ਜਿਹੜੇ ਮਾਨ ਸਾਹਿਬ ਹੁਣ ਤੱਕ ਅੱਗੇ ਜਾ ਰਹੇ ਨੇ, ਮੈਨੂੰ ਨਹੀਂ ਲੱਗਦਾ ਕਿ ਕੋਈ ਹੋਰ ਇੱਥੇ ਖੜ ਪਾਊਗਾ ਜਾਂ ਕਿਸੇ ਹੋਰ ਪਾਰਟੀ ਦਾ ਬੂਥ ਲੱਗੂਗਾ। ਇਸ ਵਾਰ ਲੋਕ ਵੀ ਸਮਝ ਚੁੱਕੇ ਨੇ ਕਿ ਪਿਛਲੇ ਸੱਤਰ ਸਾਲਾਂ ਤੋਂ, ਪਝੱਤਰ ਸਾਲਾਂ ਤੋਂ ਪੰਜਾਬ ਦੇ ਲਈ ਕਿਸੇ ਨੇ ਕੁਝ ਵੀ ਨਹੀਂ ਕੀਤਾ। ਐਮਐਲਏ ਸਾਹਿਬ ਦੇ ਪਿੰਡ ਖੁਦ ਦੇ ਵਿੱਚ ਇੱਕ ਮੁੰਡਾ ਟੀਕੇ ਦਾ ਚਿੱਟਾ ਲਾ ਕੇ ਮਰ ਗਿਆ, ਠੀਕ ਆ।
ਮਾਨ ਸਾਹਿਬ, ਕਿਵੇਂ ਦਾ ਉਤਸ਼ਾਹ ਦੇਖ ਰਹੇ ਹੋ?
ਬਹੁਤ ਵਧੀਆ, ਤੁਸੀਂ ਵੀ ਦੇਖ ਰਹੇ ਹੋ, ਚੜ੍ਹਦੀ ਕਲਾ ਹੈ।
ਹਾਂਜੀ, ਚੱਲਦੇ ਰਹੋ। ਹਾਂਜੀ ਹਾਂਜੀ। ਇੱਕ ਮਾਹੌਲ ਪੰਜਾਬ ਦੇ ਵਿੱਚ, ਸਮੁੱਚੇ ਪੰਜਾਬ ਦੇ ਵਿੱਚ, ਪਿਛਲੀ ਵਾਰ ਦੀ ਤੁਹਾਡੀ ਜਿੱਤ ਨੇ ਬਾਕੀ ਸੀਟਾਂ ਤੇ ਵੀ ਤੁਹਾਨੂੰ ਲੱਗਦਾ ਕਿਉਂਕਿ ਅਸਰ ਇਸ ਵਾਰ ਵੱਡੇ ਪੱਧਰ ਦੇ ਉੱਤੇ ਖਡੂਰ ਸਾਹਿਬ ਤੇ ਤਮਾਮ ਸੀਟਾਂ ਦੇ ਉੱਤੇ ਜਿਹੜੇ ਪੰਥਕ ਕੈਂਡੀਡੇਟ ਵੱਡੇ ਪੱਧਰ ਤੇ ਸਟਰੋਂਗ ਨੇ?
ਜਿਹੜੇ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਖੜੇ ਕਰਤੇ, ਇਹਦਾ ਮਤਲਬ ਹੈ ਸਾਡੀ ਪਾਰਟੀ ਹੁਣ ਬੜੀ ਤਕੜੀ ਹੋ ਗਈ ਹੈ।
ਹਾਂਜੀ ਹਾਂਜੀ।
ਚੰਡੀਗੜ੍ਹ ਵੀ ਹੈਗਾ ਤੇ ਦੋ ਹਰਿਆਣਾ, ਕਰਨਾਲ ਤੇ ਕੁਰੂਕਸ਼ੇਤਰ, ਜਿੱਥੇ ਪੰਜਾਬੀ ਸਪੀਕਿੰਗ ਏਰੀਆ ਦਾ।
ਤੁਸੀਂ ਲੰਮੇ ਸਮੇਂ ਤੋਂ ਮਾਨ ਸਾਹਿਬ ਜਿਹੜੇ ਜਿਹੜੀ ਗੱਲ ਕਰਦੇ ਆ ਰਹੇ ਹੋ, ਤੁਹਾਨੂੰ ਲੱਗਦਾ ਇਸ ਚੀਜ਼ ਤੇ ਤੁਹਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਉਹ ਇਸ ਵਾਰ ਲੋਕਾਂ ਦੇ ਵਿੱਚ, ਖਾਸ ਕਰਕੇ ਨੌਜਵਾਨਾਂ 'ਚ ਉਹਦਾ ਅਸਰ ਹੁਣ ਦੇਖਣ ਨੂੰ ਮਿਲਦਾ ਤੇ ਆਉਣ ਵਾਲੇ ਸਮੇਂ 'ਚ ਸਿਆਸਤ ਬਦਲਦੀ ਦਿਖ ਰਹੀ ਆ?
ਹਾਂ, ਦੇਖੋ, ਇਹ ਫਿਊਚਰ ਚੰਗਾ ਹੀ ਹੋਊਗਾ, ਚੜ੍ਹਦੀ ਕਲਾ ਹੋਊਗੀ। ਜੇ ਸਿੱਖਾਂ ਨੂੰ ਮਾਰਨ ਦੀ ਪਾਲਿਸੀ ਅੱਗੇ ਨਾ ਲਾਗੂ ਕੀਤੀ ਗਈ, ਜਿਵੇਂ ਮੋਦੀ ਨੇ ਕੈਨੇਡਾ ਦੇ ਵਿੱਚ, ਪਾਕਿਸਤਾਨ ਦੇ ਵਿੱਚ, ਯੂਕੇ 'ਚ, ਹਰਿਆਣੇ 'ਚ ਤੇ ਮੂਸੇਵਾਲੇ ਨੂੰ ਮਰਵਾਤਾ ਹੈ,
ਹਾਂਜੀ।
ਤੇ ਫਿਊਚਰ ਤਾਂ ਚੰਗਾ ਹੀ ਹੋਊ ਜੇ ਸਾਨੂੰ ਸਾਨੂੰ ਮਰਵਾ ਨਾ ਦੇਣਗੇ।
ਅੱਜ ਅਸੀਂ ਕਾਫੀ ਟਾਈਮ ਤੋਂ ਇਸ ਜਗ੍ਹਾ ਤੇ ਖੜੇ ਆ ਤੇ ਦੇਖ ਰਹੇ ਆ ਕਿ ਲੋਕ ਧੁੱਪ ਦੇ ਵਿੱਚ ਵੀ ਜਿਹੜੇ ਆ ਉਹ ਦਰਵਾਜ਼ਿਆਂ ਦੇ ਬਾਹਰ ਖੜੇ ਨੇ। ਇਹ ਪਿਆਰ ਮਾਨ ਸਾਹਿਬ ਜਿਹੜਾ ਮਿਲਦਾ ਆ, ਇਹ ਇਹ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਨੂੰ ਇਸ ਵੇਲੇ ਜਿਹੜੀ ਆ ਇਹ ਲੱਗਦਾ ਕਿ ਸਾਡੀ ਸੀਟ ਸ਼ਾਇਦ ਹਿੱਲ ਸਕਦੀ ਆ।
ਇਹ ਹਿਲਜੂ।
ਸੋ ਇਹ ਸਨ ਸਿਮਰਨਜੀਤ ਸਿੰਘ ਮਾਨ ਜਿਹੜੇ road show ਕਰ ਰਹੇ ਨੇ ਤੇ ਲੋਕਾਂ ਦੇ ਨਾਲ ਰਾਬਤਾ ਬਣਾਉਣ ਦੀ ਵੀ ਕੋਸ਼ਿਸ਼ ਕਰ ਰਹੇ ਨੇ। ਸੋ ਕੋਸ਼ਿਸ਼ ਕਰਾਂਗੇ ਫਿਰ ਉਹਨਾਂ ਦੇ ਨਾਲ ਗੱਲਬਾਤ ਹੋਵੇ, ਪਰ ਤੁਸੀਂ ਦੇਖੋ ਕਿ ਪਿੱਛੇ ਵੱਡੇ ਪੱਧਰ ਦੇ ਉੱਤੇ ਜਿਹੜਾ ਆ ਉਹ ਕਾਫਲੇ ਦੇ ਰੂਪ ਦੇ ਵਿੱਚ ਵਾਹਨ, ਉਹ ਦੋ ਪਹੀਆ ਹੋਣ, ਉਹ ਗੱਡੀਆਂ ਹੋਣ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਨੌਜਵਾਨ ਜਿਹੜੇ ਨੇ ਉਹ ਜਿਹੜੇ ਆ ਆ ਕੇ ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ ਮਿਲ ਰਹੇ ਨੇ। ਅੱਜ ਵੱਡੇ ਪੱਧਰ ਤੇ ਜਿਹੜਾ ਆ ਉਹ ਇਕੱਠ ਰੱਖਿਆ ਗਿਆ ਸੀ, road show ਰੱਖਿਆ ਗਿਆ ਸੀ।
road show ਜਿਹੜਾ ਆ ਉਹ ਸਿਮਰਨਜੀਤ ਸਿੰਘ ਮਾਨ ਜਿਹੜੇ sangrur ਤੋਂ, sangrur ਹਲਕੇ ਤੋਂ ਇਲੈਕਸ਼ਨ ਲੜ ਰਹੇ ਨੇ। ਬਾਈ ਕਿੱਦਾਂ ਕਿਵੇਂ ਦਾ ਮਾਹੌਲ ਰਿਹਾ?
ਵਧੀਆ ਵਧੀਆ ਜੀ।
ਤੁਸੀਂ ਸਵੇਰ ਦੇ ਨਾਲ ਘੁੰਮ ਰਹੇ ਹੋ ਕਾਫਲੇ ਦੇ।
ਮਾਹੌਲ ਇਹ ਆ ਕਿ ਇਸ ਵਾਰ ਜਿਹੜੀ ਇੱਥੋਂ sangrur ਤੋਂ ਆ ਮਾਨ ਸਾਹਿਬ ਦੀ ਫੇਰ ਲੀਡ ਆ। ਇੰਟੈਲੀਜੈਂਸ ਦੀ ਰਿਪੋਰਟ ਇਹ ਕਹਿ ਰਹੀ ਹੈ ਕਿ ਪੰਜਾਹ ਹਜ਼ਾਰ ਵੋਟ ਜਿਹੜੇ ਮਾਨ ਸਾਹਿਬ ਹੁਣ ਤੱਕ ਅੱਗੇ ਜਾ ਰਹੇ ਨੇ, ਪਰ ਉਸ ਤੋਂ ਬਾਅਦ ਹਲੇ ਦਿਨ ਚਾਰ ਪਏ ਨੇ। ਜਿਸ ਤਰ੍ਹਾਂ ਦੇ ਨਾਲ ਲੋਕ ਆਪ ਮੁਹਾਰੇ ਆਏ ਨੇ ਪਿੱਛੇ ਤੋਂ ਚੱਲ ਕੇ, ਮੈਨੂੰ ਨਹੀਂ ਲੱਗਦਾ ਕਿ ਕੋਈ ਹੋਰ ਇੱਥੇ ਖੜ ਪਾਊਗਾ ਜਾਂ ਕਿਸੇ ਹੋਰ ਪਾਰਟੀ ਦਾ ਬੂਥ ਲੱਗੂਗਾ। ਜਿਹੜੇ ਪਿੰਡ ਦੇ ਵਿੱਚ ਆਪਾਂ ਖੜੇ ਆ, ਸਹਿਣੇ ਪਿੰਡ ਦੇ ਵਿੱਚ, ਇਸ ਪਿੰਡ ਦਾ ਸਰਪੰਚ ਖੁਦ ਇਹ ਖੜਾਗਾ, ਇਹ ਨਾਲ ਚੱਲੇ ਹੋਏ ਨੇ, ਠੀਕ ਹੈ।
ਹਾਂ,
ਇਸ ਸਰਪੰਚ ਸਾਹਿਬ ਨੂੰ ਤੁਸੀਂ ਪੁੱਛ ਸਕਦੇ ਹੋ ਵੀ ਇੱਥੋਂ ਦਾ ਮਾਹੌਲ ਕੀ ਆ, ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿ ਪੂਰੇ ਭਦੌੜ ਹਲਕੇ ਦਾ ਕੀ ਮਾਹੌਲ ਆ।
ਅੱਛਾ, ਇੱਕ ਚੀਜ਼ ਮੈਨੂੰ ਹੋਰ ਦੱਸਿਓ ਫਿਰ ਤੁਸੀਂ ਜਿਹੜਾ ਆਪਣਾ ਡਿਊਟੀ ਸਾਂਭਿਓ। ਪੰਥਕ ਮਾਹੌਲ ਬਹੁਤ ਸਾਰੀਆਂ ਸੀਟਾਂ ਤੇ ਐਤਕੀ ਦਿਖ ਰਿਹਾ, ਇਹਦੀ ਇਹਦਾ ਅਸਰ ਕੀ ਕੀ ਸਮਝਦੇ ਹੋ?
ਬਿਲਕੁਲ
ਕਿਉਂਕਿ ਪਿਛਲੀ ਵਾਰ ਜਿਮਨੀ ਚੋਣ ਸਿਮਰਨਜੀਤ ਸਿੰਘ ਮਾਨ ਜਿੱਤੇ ਤੇ ਐਤਕੀ ਕਈ ਸੀਟਾਂ ਤੇ ਪੰਜਾਬ ਦੀਆਂ ਤੇ ਜਿਹੜੇ ਪੰਥਕ ਉਮੀਦਵਾਰ ਨੇ ਉਹ ਮਜ਼ਬੂਤ ਹੋਏ ਨੇ।
ਬਿਲਕੁਲ, ਜਿਵੇਂ ਖਡੂਰ ਸਾਹਿਬ ਦੀ ਸੀਟ ਆ, ਜੇਕਰ ਆਪਾਂ ਇਹ ਮੰਨਦੇ ਆ ਵੀ ਐਨ ਐਸ ਏ ਨਾ ਲੱਗਦਾ ਨੌਜਵਾਨਾਂ ਤੇ ਸ਼ਾਇਦ ਇਹ ਮਾਹੌਲ ਨਾ ਬਣਦਾ। ਉਸ ਤੋਂ ਬਾਅਦ ਫਰੀਦਕੋਟ ਦੀ ਸੀਟ ਆ ਗਈ। ਫਰੀਦਕੋਟ ਦੇ ਵਿੱਚ ਕੀ ਆਗਾ, ਭਾਈ ਸਰਬਜੀਤ ਸਿੰਘ ਜਿਹੜੇ ਕਿ ਚੋਣ ਲੜ ਰਹੇ ਨੇ, ਦੋ ਦਿਨਾਂ ਦੇ ਵਿੱਚ ਜਿਹੜੀ ਕਿ ਇੱਕ ਤਰ੍ਹਾਂ ਦੀ ਹਵਾ, ਆਬੋ ਹਵਾ ਉੱਥੋਂ ਬਦਲ ਚੁੱਕੀ ਹੈਗੀ। ਅਸੀਂ ਲਗਾਤਾਰ ਇਹਨਾਂ ਨੂੰ ਕਵਰ ਕਰ ਰਹੇ ਹਾਂ, ਮਾਨ ਸਾਹਿਬ ਨੂੰ ਕਵਰ ਕਰ ਰਹੇ ਹਾਂ, ਸਰਬਜੀਤ ਸਿੰਘ ਨੂੰ ਕਵਰ ਕਰ ਰਹੇ ਹਾਂ, ਬਾਕੀ ਲੀਡਰਾਂ ਨੂੰ ਵੀ ਅਸੀਂ ਕਵਰ ਕਰ ਰਹੇ ਹਾਂ। ਉਹ ਜੋ ਪਹਿਲਾਂ ਗੜਸਾਂ ਸੀ ਉਹਨਾਂ ਦੀਆਂ ਸਪੀਚਾਂ 'ਚ, ਉਹ ਸਪੀਚਾਂ 'ਚ ਗੜਸ ਨਹੀਂ ਰਹੀ ਆ ਤਿੰਨ ਚਾਰ ਸੀਟਾਂ ਤੇ, ਤੇ ਪਿਛਲੇ ਦਿਨਾਂ ਤੋਂ ਜਿਹੜੀ ਇਹ ਹਵਾ ਗਈ ਉਹ ਬਹੁਤ ਬਦਲ ਚੁੱਕੀ ਆ। ਤਾਂ ਕਿ ਜਿਹੜੇ ਕਿ ਇਹ ਮਾਹੌਲ ਦੀ ਜਿਹੜੀ ਤੁਸੀਂ ਗੱਲ ਕਰੀਏ ਵੀ ਆਉਣ ਵਾਲਾ ਮਾਹੌਲ ਕੀ ਕਹਿੰਦਾ, ਹੋ ਸਕਦਾ ਵੀ ਆਉਣ ਵਾਲਾ ਮਾਹੌਲ ਦੋ ਹਜ਼ਾਰ ਸਤਾਈ ਦੇ ਵਿੱਚ ਮੁੜ ਜਿਹੜਾ ਕਿ ਅਕਾਲੀ ਦਲ ਆ ਨਵੇਂ ਸਿਰੇ ਤੋਂ ਸੁਰਜੀਤ ਹੋਵੇ।
ਹਾਂ ਹਾਂ
ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਹੈ, ਜਿਹੜੀ akali dal amritsar ਆ, ਉਸ ਨੂੰ ਮੁੜ ਤੋਂ ਸੁਰਜੀਤ ਕਰਨ ਦੇ ਲਈ ਇਹ ਤਹੱਈਆ ਕੀਤਾ ਜਾ ਰਿਹਾ।
ਹਾਂ
ਇਸ ਵਾਰ ਲੋਕ ਵੀ ਸਮਝ ਚੁੱਕੇ ਨੇ ਕਿ ਪਿਛਲੇ ਸੱਤਰ ਸਾਲਾਂ ਤੋਂ, ਪਝੱਤਰ ਸਾਲਾਂ ਤੋਂ ਪੰਜਾਬ ਦੇ ਲਈ ਕਿਸੇ ਨੇ ਕੁਝ ਵੀ ਨਹੀਂ ਕੀਤਾ।
ਹਾਂ
ਆਪਾਂ ਦੇਖੋ ਆ ਬਾਈ, ਇੱਕ ਮਿੰਟ ਥੱਲੇ ਦਿਖਾ ਦਿਓ। ਆਹ ਦੇਖੋ ਕਿਵੇਂ ਜਿਹੜੀਆਂ ਕਿ ਸੜਕਾਂ ਨੇ, ਇੱਥੋਂ ਦੀ ਧੂੜ ਉੱਡਦੀ ਆ।
ਹਾਂਜੀ,
ਇਹ ਪਿੰਡਾਂ ਦੇ ਜਿਹੜੇ ਲੋਕਲ ਰੋਡ ਨੇ ਕਦੋਂ ਦੇ ਬਣੇ ਨੇ, ਕੀ ਗੱਲਬਾਤ ਆ, ਇਹ ਤੁਸੀਂ ਆਪ ਦੇਖ ਸਕਦੇ ਹੋ, ਹਨਾ। ਹਾਂ, ਬਾਕੀ ਜਿਹੜੀ ਇੱਥੇ ਮੁਹੱਲਾ ਕਲੀਨਿਕਾਂ ਜਾਂ ਸਿਹਤ ਸਹੂਲਤਾਂ ਦੀ ਗੱਲ ਕੀਤੀ ਆ, ਮੈਨੂੰ ਨਹੀਂ ਲੱਗਦਾ ਵੀ ਸਰਕਾਰ ਨੇ ਉਹਨਾਂ ਦੇ ਉੱਪਰ ਪੂਰੀ ਪਾਈ ਹੋਣੀ ਆ, ਹਰੇਕ ਥਾਂ ਤੇ ਉਹ ਫੇਲੀਅਰ ਰਹੇ ਨੇ, ਠੀਕ ਆ। ਪੰਜਾਬ ਦੇ ਵਿੱਚ ਸਭ ਤੋਂ ਵੱਧ ਜਿਹੜਾ ਕਿ ਚਿੱਟਾ, ਸਭ ਤੋਂ ਵੱਧ ਜਿਹੜਾ ਕਿ ਨਸ਼ਾ ਹੈਗਾ, ਚਿੱਟਾ ਹੈਗਾ, ਉਹ ਵਿਕ ਰਿਹਾ ਹੈਗਾ। ਕੱਲ ਦੀ ਇੱਕ ਖਬਰ ਚੱਲ ਰਹੀ ਆ ਕਿ ਐਮਐਲਏ ਸਾਹਿਬ ਦੇ ਪਿੰਡ ਖੁਦ ਦੇ ਵਿੱਚ ਇੱਕ ਮੁੰਡਾ ਟੀਕੇ ਦਾ ਚਿੱਟਾ ਲਾ ਕੇ ਮਰ ਗਿਆ, ਠੀਕ ਆ।
ਅੱਛਾ,
ਇਹ ਇਹ ਪੋਜੀਸ਼ਨ ਆ ਪੰਜਾਬ ਦੇ ਜੋ ਹਾਲਾਤ ਨੇ, ਆਬੋ ਹਵਾ, ਇਸ ਕਰਕੇ ਨੌਜਵਾਨਾਂ ਬਦਲ ਰਹੇ ਨੇ, ਮਾਵਾਂ ਬਦਲ ਰਹੀਆਂ ਨੇ। ਬਾਕੀ ਸਾਡੀ ਇਹ ਜਥੇਦਾਰ ਸਾਹਿਬ ਗੱਲ ਕਰਨਗੇ ਜਿਹੜੇ ਕਿ ਸਵੇਰ ਤੋਂ ਚੱਲੇ ਹੋਏ ਨੇ ਨਾਲ।
ਹਾਂ ਬਿਲਕੁਲ। ਦੇਖੋ ਇਹ ਜਿਹੜਾ ਨਾ ਇਹ ਸਾਰੀ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਲੈ ਕੇ ਇਹ ਮਾਹੌਲ ਜਿਹੜਾ ਉਹ ਬਦਲ ਰਿਹਾ। ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਕਾਫਲਾ ਵੱਡਾ ਹੋਇਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਬਾਈ ਜੀ, ਪਿਛਲੀ ਵਾਰ ਜਿੱਤ ਹਾਸਲ ਕੀਤੀ ਆ ਜਿਮਨੀ ਚੋਣ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ, ਇਸ ਵਾਰ ਦਾ ਮਾਹੌਲ ਕੀ ਆ? ਕਿਉਂਕਿ ਸਮਾਂ ਥੋੜਾ ਮਿਲਿਆ, ਜਿੰਨਾ ਸਮਾਂ ਮਿਲਿਆ ਉਹਦੇ ਵਿੱਚ ਲੋਕ ਸੰਤੁਸ਼ਟ ਹੋਏ ਨੇ ਉਹਨਾਂ ਦੇ ਕੰਮਾਂ ਤੋਂ?
ਬਿਲਕੁਲ ਬਾਈ ਜੀ, ਜੇ ਆਪਾਂ ਐਮਪੀ ਚੋਣ ਦੀ ਗੱਲ ਕਰੀਏ, ਸਾਢੇ ਅੱਠ ਸਾਲ ਇਸ ਤੋਂ ਪਹਿਲਾਂ ਭਗਵੰਤ ਮਾਨ ਐਮਪੀ ਰਿਹਾ ਸੀ। ਤੁਸੀਂ ਲੋਕਾਂ ਨੂੰ ਹੀ ਪੁੱਛ ਲਿਓ, ਉਹਨੇ ਸਾਢੇ ਸਾਲਾਂ ਸਾਢੇ ਅੱਠ ਸਾਲਾਂ 'ਚ ਕੀ ਗਰਾਂਟਾਂ ਦਿੱਤੀਆਂ ਸੀ ਤੇ ਮਾਨ ਸਾਹਿਬ ਨੂੰ ਸਿਰਫ ਡੇਢ ਸਾਲ ਮਿਲਿਆ ਸੀ। ਡੇਢ ਸਾਲ ਦੇ ਵਿੱਚ ਢਾਈ ਸੌ ਕਰੋੜ ਰੁਪਈਆ sangrur ਪਾਰਲੀਮੈਂਟ ਹਲਕੇ ਦੇ ਵਿੱਚ ਬਿਜਲੀ ਦੇ ਨਵੀਨੀਕਰਨ ਦੇ ਲਈ ਔਰ ਪਚਵੰਜਾ ਕਰੋੜ ਰੁਪਈਆ ਬਰਨਾਲੇ ਜ਼ਿਲ੍ਹੇ ਦੇ ਵਿੱਚ ਜਿਹੜਾ ਸਰਕਾਰੀ ਹਸਪਤਾਲ ਆ ਕ੍ਰਿਟੀਕਲ ਕੇਅਰ ਯੂਨਿਟ ਦੇ ਲਈ ਉਹ ਲਿਆਂਦਾ, ਤੇ ਸਾਢੇ ਸੱਤ ਕਰੋੜ ਐਮਪੀ ਦੀ ਗ੍ਰਾਂਟ ਬਣਦੀ ਆ, ਪਰ ਢਾਈ ਕਰੋੜ ਹੋਰ ਸੈਂਟਰ ਤੋਂ ਐਕਸਟਰਾ ਲੈ ਕੇ ਦਸ ਕਰੋੜ ਉਹ ਗ੍ਰਾਂਟ ਵੱਢੀ ਆ। ਕੱਲੇ ਕੱਲੇ ਪੰਚਾਇਤਾਂ ਦੇ ਕੋਲੇ, ਕਿਸੇ ਕੋਲੇ ਪਾਣੀ ਵਾਲੀ ਟੈਂਕੀ, ਕਿਸੇ ਕੋਲੇ ਆਰਸੀਸੀ ਮੇਜ਼ ਤੇ ਅੰਗਹੀਨਾਂ ਦੇ ਲਈ ਟਰਾਈਸਾਈਕਲਾਂ, ਮਤਲਬ ਕੁੱਲ ਮਿਲਾ ਕੇ। ਤੇ ਭਾਵੇਂ ਇਹ ਡਿਵੈਲਪਮੈਂਟ ਦੀ ਗੱਲ ਸੀ, ਉਸ ਤੋਂ ਬਿਨਾਂ ਠੀਕ ਆ ਸਾਡੀ ਕੌਮ ਦੇ ਬੰਦੀ ਸਿੰਘਾਂ ਦੀ ਗੱਲ ਬਾਏ ਨੇਮ ਲੈ ਕੇ ਕੀਤੀ ਆ, ਦੀਪ ਸਿੱਧੂ ਮੂਸੇਵਾਲੇ ਦੀ ਗੱਲ ਉੱਥੇ ਕੀਤੀ ਆ। ਇੱਕ ਪਾਸੇ ਮੂਸੇਵਾਲੇ ਨੂੰ ਮਰਵਾਉਣ ਵਾਲਾ ਬਲਤੇਜ ਪੰਨੂ ਸਾਨੂੰ ਇੱਥੇ ਪਰਖਦਾ ਫਿਰਦਾ, ਸਾਡੇ ਲੋਕਾਂ ਕੋਲੇ ਆਉਂਦਾ, ਤੇ ਦੂਜੇ ਪਾਸੇ ਸਰਦਾਰ ਮਾਨ ਸਾਹਿਬ ਨੇ ਪਾਰਲੀਮੈਂਟ ਦੇ ਵਿੱਚ ਮੂਸੇਵਾਲਾ ਸਾਹਿਬ ਦੇ ਇਨਸਾਫ ਦੀ ਗੱਲ ਕੀਤੀ ਹੈ, ਤੇ ਦੂਜੇ ਪਾਸੇ ਖਹਿਰੇ ਉਹਨਾਂ ਦੀ ਕਾਂਗਰਸ ਦੇ ਕਿਸੇ ਬੰਦੇ ਨੇ ਮੂਸੇਵਾਲੇ ਦੀ ਆਵਾਜ਼ ਨਹੀਂ ਚੁੱਕੀ। ਬਾਈ ਹੁਣ ਤੁਸੀਂ ਦੱਸੋ, ਫੈਸਲਾ ਲੋਕਾਂ ਨੇ ਕਰਨਾ। ਡੇਢ ਸਾਲ ਦੇ ਵਿੱਚ ਇਹ ਸਾਰੇ ਮੁੱਦੇ ਮਾਨ ਸਾਹਿਬ ਨੇ ਚੁੱਕੇ ਆ।
ਪੰਜਾਬ 'ਚ ਪੰਥਕ ਆਵਾਜ਼ ਤੁਸੀਂ ਤੁਹਾਨੂੰ ਲੱਗਦਾ ਹੈ ਵੀ ਇਸ ਵਾਰ ਵੱਡੀ ਹੋਊਗੀ?
ਬਿਲਕੁਲ ਵੀਰੇ, ਉਨਾਨਵੇਂ ਵਾਲਾ ਮਾਹੌਲ ਬਣ ਗਿਆ। ਮਾਝੇ ਤੋਂ ਭਾਊ ਨੇ ਨੇਰੀ ਉਠਾਤੀ ਭਾਈ ਅੰਮ੍ਰਿਤਪਾਲ ਸਿੰਘ ਨੇ, ਤੇ ਇਸ ਕਰਕੇ ਇੱਥੋਂ ਵੀ ਸਰਦਾਰ ਮਾਨ ਸਾਹਿਬ sangrur ਤੋਂ ਇਹ ਸਾਰੀ ਜਿੱਤ ਪ੍ਰਾਪਤ ਹੋਣੀ ਆ। ਇਹ ਜਿੱਤ ਕਿਸੇ ਨਾ ਮਾਨ ਸਾਹਿਬ ਦੀ ਹੈ ਨਾ ਅੰਮ੍ਰਿਤਪਾਲ ਦੀ ਹੈ, ਜਿੱਤ ਲੋਕਾਂ ਦੀ ਜਿੱਤ ਹੈ, ਪੰਥ ਦੀ ਜਿੱਤ ਹੈ, ਕੌਮ ਦੀ ਜਿੱਤ ਹੈ ਔਰ ਇਨਸਾਫ ਦੀ ਜਿੱਤ ਹੈ। ਠੀਕ ਹੈ, ਇਸ
ਪੰਜਾਬੀਅਤ ਦੀ ਜਿੱਤ ਵੱਡੀ ਗੱਲ ਹੈ ਵੀ ਇਹ ਪੰਜਾਬ ਦੀ ਜਿੱਤ ਹੈ, ਪੰਜਾਬੀਅਤ ਦੀ ਜਿੱਤ ਹੈ, ਸਾਡੀ ਭਾਸ਼ਾ ਦੀ ਜਿੱਤ ਹੈ। ਜਿਹੜੀ ਅਸੀਂ ਮੇਨ ਕਹੀਏ ਸਾਡੀ ਪੰਜਾਬੀ ਨੂੰ ਪਿਆਰ ਕਰਨ ਵਾਲੇ ਉਹਨੇ ਜਿੱਤ ਹੈ। ਉਹਦੇ ਵਿੱਚ ਹਿੰਦੂ, ਮੁਸਲਮਾਨ, ਸਿੱਖ ਸਾਰੇ ਹੀ ਆਉਂਦੇ ਆ। ਅਸੀਂ ਕੱਲੀ ਇਹ ਨਹੀਂ ਹੈ ਵੀ ਇੱਕ ਸਿੱਖ ਕੌਮ ਦੀ ਜਿੱਤ ਹੈ, ਇਹ ਪੰਜਾਬ ਤੇ ਪੰਜਾਬੀਅਤ ਦੀ ਜਿੱਤ ਹੈ। ਧੰਨਵਾਦ।
ਬਿਲਕੁਲ ਬਿਲਕੁਲ। ਪਿੱਛੇ ਜਿਹੜਾ ਤੁਸੀਂ ਕਾਫਲਾ ਦੇਖ ਸਕਦੇ ਹੋ ਕਿ ਗੱਡੀਆਂ ਜਿਹੜੀਆਂ ਨੇ ਉਹ ਵੱਡੀ ਗਿਣਤੀ 'ਚ ਸਿਮਰਨਜੀਤ ਸਿੰਘ ਮਾਨ ਦੇ road show ਦੇ ਨਾਲ, ਉਹਨਾਂ ਦੇ ਕਾਫਲੇ ਦੇ ਨਾਲ ਚੱਲ ਰਹੀਆਂ ਨੇ। ਹਾਂਜੀ, ਕੀ ਕਹੋਗੇ, road show ਦਾ ਹਿੱਸਾ ਹੋ?
ਹਾਂ, ਨਹੀਂ ਜੀ, ਜਥੇਦਾਰ ਗੁਰਤੇਜ ਸਿੰਘ ਦਾਨਗੜ੍ਹ, ਸੂਬਾ ਪ੍ਰਧਾਨ ਸੈਨਿਕ ਵਿੰਗ ਸ਼੍ਰੋਮਣੀ akali dal amritsar. ਆ ਕਾਫਲੇ ਤੋਂ ਤੁਸੀਂ ਅੱਜ ਨੋਟ ਕਰ ਲਓ ਵੀ ਮਾਨ ਸਾਹਿਬ ਜਿੱਤ ਚੁੱਕੇ ਨੇ। ਜਿਹੜੀ ਸ਼੍ਰੋਮਣੀ akali dal amritsar ਪਾਰਟੀ ਹੈ, ਜਿਹਦੇ ਪ੍ਰਧਾਨ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹ ਕੋਈ ਲਾਰਾ ਨਹੀਂ ਲਾਉਂਦੇ, ਨਾ ਕੋਈ ਵਾਅਦਾ ਕਰਦੇ ਨੇ, ਪਰ ਜੋ ਮਾਨ ਸਾਹਿਬ ਨੇ ਕੰਮ ਕੀਤੇ ਨੇ ਡੇਢ ਸਾਲ ਦੇ ਵਿੱਚ ਉਹ ਸੰਗਤਾਂ ਦੇ ਸਾਹਮਣੇ ਨੇ। ਆ ਸੰਗਤਾਂ ਦਾ ਉਤਸ਼ਾਹ ਮਿਲਦਾ, ਪਿੰਡਾਂ ਦੇ ਵਿੱਚੋਂ ਆਏ ਆ, ਹਰ ਪਿੰਡ ਦੇ ਵਿੱਚ ਛਬੀਲ ਲੱਗੀ ਆ, ਹਰ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਸਵਾਗਤ ਹੋਇਆ ਮਾਨ ਸਾਹਿਬ ਦਾ। ਇਹ ਉਹਨਾਂ ਦੀ ਜਿੱਤ ਦਾ ਪ੍ਰਤੀਕ ਹੈ। ਮਾਨ ਸਾਹਿਬ ਨੇ ਜੋ ਕੰਮ ਕੀਤੇ ਨੇ, ਜੋ ਤਿੰਨ ਹਸਪਤਾਲ ਲਿਆ ਕੇ ਦਿੱਤੇ ਨੇ, ਉਹ ਬਾ ਕਮਾਲ ਨੇ। ਇੱਕ ਜਿਹੜਾ ਬਰਨਾਲੇ ਨੂੰ ਹਸਪਤਾਲ ਲਿਆ ਕੇ ਦਿੱਤਾ ਚੁਰੰਜਾ ਕਰੋੜ ਉਨੱਤੀ ਲੱਖ ਦਾ, ਤੇ ਜਿਹੜਾ ਆਪਣੇ sangrur ਨੂੰ ਲਿਆ ਕੇ ਦਿੱਤਾ ਉਹ ਬਵੰਜਾ ਕਰੋੜ ਦਾ, ਮਲੇਰਕੋਟਲਾ ਨੂੰ ਉਣੰਜਾ ਕਰੋੜ ਦਾ। ਔਰ ਇਹ ਜਿਹੜੇ ਮਤਲਬ ਇੱਕ ਉਹਨਾਂ ਨੇ ਹੋਰ ਬਹੁਤਾ ਜਿਹੜੀਆਂ ਬਿਜਲੀ ਦੀਆਂ ਤਾਰਾਂ ਦਿਖਦੀਆਂ ਨੇ, ਦੋ ਸੌ ਇਕਿਆਸੀ ਕਰੋੜ ਰੁਪਈਆ ਜਿਹੜਾ ਇਹਦੇ ਵਾਸਤੇ ਪਾਸ ਹੋ ਗਿਆ, ਪੱਚੀ ਤੱਕ ਇਹਦੀ ਰਿਪੋਰਟ ਫਾਈਨਲ ਹੈ। ਇਹ ਕੰਮ ਜਿਹੜਾ ਵੱਡੇ ਪੱਧਰ ਤੇ ਚੱਲ ਰਿਹਾ, ਮਾਨ ਸਾਹਿਬ ਨਿੱਕੇ ਮੋਟੇ ਕੰਮ ਨਹੀਂ ਕਰਦੇ, ਬਹੁਤ ਵੱਡੇ ਵੱਡੇ ਕੰਮ ਕਰਦੇ ਨੇ। ਪੌਣੇ ਚਾਰ ਕਰੋੜ ਜਿਹੜਾ ਪੂਰੇ sangrur ਹਲਕੇ ਦੇ ਵਿੱਚ ਹੁਣ ਤੱਕ ਰੁਪਈਆ ਆਇਆ ਤੇ ਸਾਢੇ ਨੌ ਕਰੋੜ ਰੁਪਈਆ ਜਿਹੜਾ ਡੇਢ ਸਾਲ ਦੇ ਵਿੱਚ ਮਾਨ ਸਾਹਿਬ ਨੇ ਲਿਆਂਦਾ। ਹਰ ਪਿੰਡ ਦੇ ਵਿੱਚ ਟੈਂਕੀਆਂ, ਹਰ ਪਿੰਡ ਦੇ ਵਿੱਚ ਬੈਠਣ ਵਾਸਤੇ ਬੈਂਚ, ਹਰ ਪਿੰਡ ਦੇ ਵਿੱਚ ਹਰ ਅੰਗਹੀਣ ਨੂੰ ਜਿਹੜੀਆਂ ਸਕੂਟਰੀਆਂ ਦਿੱਤੀਆਂ ਨੇ, ਸਟਿੱਕਾਂ ਦਿੱਤੀਆਂ ਨੇ ਬਜ਼ੁਰਗਾਂ ਨੂੰ, ਕੰਨਾਂ ਵਿੱਚ ਸੁਣਨ ਵਾਲੀਆਂ ਮਸ਼ੀਨਾਂ, ਜੋ ਵੀ ਕੋਈ ਅੱਜ ਤੱਕ ਕਿਸੇ ਐਮਪੀ ਨੇ ਕੰਮ ਨਹੀਂ ਕੀਤਾ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਡੇਢ ਸਾਲ ਦੇ ਵਿੱਚ ਕਰਕੇ ਦਿਖਾਤਾ। ਇਹ ਬਹੁਤ ਵੱਡੀ ਮਿਸਾਲ ਹੈ, ਇੱਥੋਂ ਸਾਨੂੰ ਸਿੱਖਣਾ ਚਾਹੀਦਾ। ਇਹ ਪੰਥਕ ਲੀਡਰ ਨੂੰ ਸਾਡੇ ਨੂੰ ਜਿਤਾਉਣਾ ਚਾਹੀਦਾ। ਜੇ ਪੰਥ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ, ਕਿਸਾਨੀ ਨੂੰ ਬਚਾਉਣਾ, ਮਜ਼ਦੂਰੀ ਨੂੰ ਬਚਾਉਣਾ, ਫੌਜੀਆਂ ਨੂੰ ਬਚਾਉਣਾ, ਤਾਂ ਸਰਦਾਰ ਮਾਨ ਨੂੰ ਪਊਗਾ ਜਿਤਾਉਣਾ।
ਬਿਲਕੁਲ, ਕਾਫਲੇ ਦੇ ਵਿੱਚ ਜਿਹੜੀ ਜਾ ਰਹੀ ਆ ਉਹਨਾਂ ਦੇ ਉਹਨਾਂ ਦੇ ਸਮਰਥਕਾਂ ਦਾ ਇਕੱਠ ਜਾ ਰਿਹਾ, ਉਹਦੇ ਨਾਲ ਗੱਲਬਾਤ ਕਰ ਰਹੇ ਆ। ਇੱਧਰ ਬੀਬੀਆਂ ਖੜੀਆਂ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਮਾਤਾ ਜੀ, ਕਿਵੇਂ ਲੱਗਦਾ ਮਾਹੌਲ ਇਸ ਵਾਰ?
ਬਹੁਤ ਵਧੀਆ ਬੇਟਾ, ਬਹੁਤ ਵਧੀਆ। ਅਸੀਂ ਜ਼ਰੂਰ ਖਾਲਸਾ ਪੰਥ ਨੂੰ ਪਾਵਾਂਗੇ, ਆਪਣਾ ਬਣਾਉਣਾ ਚਾਹੀਦਾ, ਜ਼ਰੂਰ ਬਣਾਉਣਾ ਚਾਹੀਦਾ। ਹਾਂ, ਸਾਡੇ ਆਹ ਵੇਖੋ ਕੀ ਗੰਦ ਪਾਇਆ ਪਿਆਗਾ, ਕਿਸੇ ਨੇ ਸਾਡੀ ਬਾਤ ਨਹੀਂ ਸੁਣੀ, ਕੇਰਾਂ ਵੋਟਾਂ ਪਵਾ ਕੇ ਲੰਘ ਜਾਂਦੇ ਹੈਗੇ। ਸਾਡਾ ਬਸ ਇਹੀ ਹੈ ਵੀ ਸਾਨੂੰ ਇਹ ਚੀਜ਼ਾਂ।
ਤੁਹਾਡੇ ਇੱਥੋਂ ਤਾਂ ਨਾਲੇ ਮੁੱਖ ਮੰਤਰੀ ਸਾਹਿਬ ਵੀ ਇੱਥੋਂ sangrur ਹਲਕੇ ਦੇ ਹੀ ਨੇ ਹੁਣ।
ਬਸ ਵੀਰੇ, ਤੁਹਾਨੂੰ ਪਤਾ ਹੀ ਹੈ, ਜਦੋਂ ਕੁਰਸੀ ਮਿਲ ਜਾਂਦੀ ਹੈ ਕੋਈ ਨਹੀਂ ਸੁਣਦਾ ਮਗਰੋਂ, ਭਾਵੇਂ ਕੋਈ ਵੀ ਹੈ। ਹਾਂਜੀ, ਹੋਰ ਦੱਸ, ਹੋਰ ਚਾਹ ਪਾਣੀ ਸੇਵਾ ਬੇਟਾ?
ਬਸ ਜੀ ਬਸ, ਸ਼ੁਕਰੀਆ ਜੀ, ਸ਼ੁਕਰੀਆ, ਮਿਹਰਬਾਨੀ।
ਹਾਂ ਹਾਂ।
ਸੋ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ road show ਚੱਲ ਰਿਹਾ, ਉਹਨਾਂ ਦੇ ਕਾਫਲੇ ਦੇ ਨਾਲ ਜਿਹੜਾ ਆ ਨਾਲੋਂ ਨਾਲ ਤੁਹਾਨੂੰ ਵੀ ਅਸੀਂ ਜਿਹੜੀਆਂ ਤਸਵੀਰਾਂ ਏ ਉਹ ਦਿਖਾਉਂਦੇ ਜਾ ਰਹੇ ਆ। ਵੱਡੇ ਪੱਧਰ ਦੇ ਉੱਤੇ ਨੌਜਵਾਨ ਜਿਹੜੇ ਨੇ ਉਹ ਗੱਡੀਆਂ ਦੀਆਂ ਛੱਤਾਂ ਤੇ ਬੈਠੇ ਨੇ, ਆਪੋ ਆਪਣੇ ਵਹੀਕਲ ਲੈ ਕੇ ਜਿਹੜੇ ਆ ਉਹ ਇਸ road show ਦਾ ਹਿੱਸਾ ਬਣੇ ਨੇ। ਸਿਮਰਨਜੀਤ ਸਿੰਘ ਮਾਨ ਜਿਹੜੇ ਇਸ ਵਾਰ ਫਿਰ sangrur ਲੋਕ ਸਭਾ ਤੋਂ ਇਲੈਕਸ਼ਨ ਲੜ ਰਹੇ ਨੇ। ਤਾਂ ਯਾਦ ਹੈ ਸਭ ਨੂੰ, ਪੰਜਾਬ ਦੇ ਵਿੱਚ ਇੱਕ ਵੱਡੀ ਐਗਜ਼ਾਮਪਲ ਸੈੱਟ ਹੋਈ ਸੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਬਾਅਦ, ਜਦੋਂ ਪੰਜਾਬ ਦੇ ਵਿੱਚ ਬਾਨਵੇਂ ਸੀਟਾਂ ਲੈ ਕੇ ਆਮ ਆਦਮੀ ਪਾਰਟੀ ਸਰਕਾਰ ਬਣਾਉਂਦੀ ਆ, ਤਾਂ ਉਸੇ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਦੀ lok sabha ਕੰਸਟੀਚੁਐਂਸੀ ਦੀ ਸੀਟ ਖਾਲੀ ਹੋਣ ਤੋਂ ਬਾਅਦ ਜਿਮਨੀ ਚੋਣ ਹੁੰਦੀ ਆ, ਤਾਂ ਉਸ ਜਿਮਨੀ ਚੋਣ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਉਹ ਆਪਣੇ ਜਿਹੜਾ ਆ ਉਹ ਇਲੈਕਸ਼ਨ ਨੂੰ ਜਿੱਤਦੇ ਨੇ। ਭਗਵੰਤ ਮਾਨ ਦੇ ਗੜ੍ਹ ਨੂੰ ਜਿਹੜਾ ਆ ਉਹ ਉਸ ਉਸ ਵੇਲੇ ਤੋੜਿਆ ਜਾਂਦਾ। sangrur ਦੀ ਸੀਟ ਤੋਂ ਸਿਮਰਨਜੀਤ ਸਿੰਘ ਮਾਨ ਜਿੱਤ ਹਾਸਲ ਕਰਦੇ ਨੇ।